2023 ਮਾਡਲ ਹੈ ਜੀ।
ਠੀਕ ਹੈ ਜੀ।
ਬਿਲਕੁਲ ਨਵਾਂ ਟਰੈਕਟਰ ਹੈ ਜੀ, ਨਾਲ ਦੇ ਟਾਇਰ 80 85 ਪੈਸੇ ਨਾਲ ਦੇ ਨੇ। ਇਹ ਟੌਪ ਵਾਲਾ ਮਾਡਲ ਹੈ ਜੀ।
ਠੀਕ ਹੈ ਜੀ।
ਜੇ ਅੱਜ ਵੀ ਲੈਣ ਜਾਓਗੇ ਤੁਸੀਂ, ਇਹੀ ਟੌਪ ਮਾਡਲ ਮਿਲੂਗਾ।
ਹਾਂਜੀ, ਠੀਕ ਹੈ ਜੀ।
ਇਹਦੇ 'ਚ ਸੈਟਲ ਗੇਅਰ ਆ ਗਿਆ ਜੀ, ਚੇਂਜਰ, ਤਿੰਨ ਸਪੀਡਾਂ ਆ ਗਈਆਂ ਜੀ।
ਠੀਕ ਹੈ ਜੀ।
ਇਹ ਜੀ PV 13 number ਹੈ ਜੀ, ਨਗਦ ਕੈਸ਼ ਦਾ ਸਾਰਾ ਟਰੈਕਟਰ ਓਰੀਜਨਲ ਹੈ ਜੀ।
ਠੀਕ ਹੈ ਜੀ।
2023 ਮਾਡਲ ਹੈ ਜੀ, ਫਸਟ ਪਾਰਟੀ ਦੇ 9 ਪੰਜਾਬ ਨੰਬਰ, MRF ਦੇ ਟਾਇਰ 90 ਪੈਸੇ ਨਾਲ ਦੇ।
ਹਾਂਜੀ। ਤੇ ਇੰਜਨ ਗੇਅਰ ਦਾ ਕਿੱਦਾਂ ਹੈ?
ਜਮਾ ਮਰਜ਼ੀ ਵਾਲਾ ਬਾਹ ਕੇ ਤਸੱਲੀ ਕਰਕੇ ਲੈ ਕੇ ਜਾਵੇ ਜਿਹੜਾ ਮਰਜ਼ੀ।
ਠੀਕ ਹੈ ਜੀ।
ਔਰ ਇਹਦੇ ਵਿੱਚ ਵੱਡੀ ਫੈਸਿਲਿਟੀ ਇਹ ਹੈ, ਮੈਕੋ ਪੰਪ ਹੈ ਜੀ, ਇਹ CRD ਨਹੀਂ ਹੈਗਾ।
ਮੈਕੋ ਪੰਪ ਹੈ।
2021 ਮਾਡਲ ਹੈ, PV 19 Barnala number ਹੈ।
ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਪਿੰਡ ਹੰਡਿਆਏ ਦੇ ਵਿੱਚ ਖੜੇ ਆ ਜੱਗੀ ਬਾਬੇ ਕੋਲੇ, ਬਾਬਾ ਟਰੈਕਟਰ ਸੇਲ ਪਰਚੇਜ। ਸਤਿ ਸ੍ਰੀ ਅਕਾਲ ਬਾਈ,
ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਜੀ ਤੁਹਾਨੂੰ ਜੀ ਆਇਆਂ ਨੂੰ ਜੀ, ਤੇ ਜਿਹੜੇ ਬੰਦੇ ਆਪਣੀ ਵੀਡੀਓ ਦੇਖਦੇ ਆ ਉਹਨਾਂ ਨੂੰ ਵੀ ਸਤਿ ਸ੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਬਾਈ, ਸਤਿ ਸ੍ਰੀ ਅਕਾਲ ਜੀ। ਤੇ ਬਾਈ ਜੀ ਕਿੰਨੇ ਕੁ ਟਰੈਕਟਰ ਰੱਖ ਸਕਦੇ ਆ?
ਆਪਣੇ ਕੋਲ ਇੱਥੇ ਖੜੇ ਹੋਣਗੇ ਜੀ ਟਰੈਕਟਰ 12 15 ਜੀ।
12 15।
ਹਾਂਜੀ ਹਾਂ,
ਸਭ ਤੋਂ ਪਹਿਲਾਂ ਤਾਂ ਆਪਣੀ ਲੋਕੇਸ਼ਨ ਦੱਸ ਦਿਓ ਬਈ ਕੀ ਪੈ ਜਾਂਦੀ ਹੈ।
ਇਹ ਆਪਣਾ ਮਸ਼ਹੂਰ ਪਿੰਡ ਹੈ ਜੀ ਹੰਡਿਆਇਆ, ਬਰਨਾਲੇ ਦੇ ਬਿਲਕੁਲ ਨਾਲ ਆ ਜਾਂਦਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜਾ ਬਠਿੰਡੇ ਤੋਂ ਸੰਗਰੂਰ ਪਟਿਆਲਾ ਚੰਡੀਗੜ੍ਹ ਹਾਈਵੇ ਰੋਡ ਜਾਂਦਾ, ਉਹਦੇ ਬਿਲਕੁਲ ਉੱਪਰ ਆ ਜਾਂਦਾ ਜੀ।
ਹਾਂਜੀ। ਠੀਕ ਹੈ। ਠੀਕ ਹੈ ਜੀ।
ਉਹ ਸਾਹਮਣੇ ਆ ਗਿਆ ਜੀ ਆਪਣੇ ਪਿੰਡ ਦਾ ਰੇਲਵੇ ਸਟੇਸ਼ਨ ਹੰਡਿਆਏ ਦਾ।
ਹੰਡਿਆਏ ਦਾ ਸਾਹਮਣੇ ਉਹ ਟ੍ਰੇਨ ਖੜੀ ਹੈ ਜਿੱਥੇ
ਹਾਂਜੀ ਹਾਂ, ਹਾਂਜੀ, ਉਹ ਟ੍ਰੇਨ ਖੜੀ ਹੈ ਰੇਲਵੇ ਸਟੇਸ਼ਨ ਦੇ ਬਿਲਕੁਲ ਨਾਲ ਆ ਜਾਂਦੇ ਜੀ ਜਮਾ ਜੀ ਨਾਲ।
ਬਿਲਕੁਲ ਨਾਲ ਆ ਗਏ, ਤੇ ਆ ਬਿਲਕੁਲ ਨਾਲ ਹੈ। ਤੇ ਇੱਧਰ ਦੀ ਬਾਈ ਸੜਕ ਜਾਂਦੀ ਹੈ ਨਾ ਤੁਹਾਡੇ ਬਾਹਰ ਮੂਹਰੇ?
ਆਹ ਬਸ ਉਹ ਰੇਲਵੇ ਸਟੇਸ਼ਨ ਕੋਲੋਂ ਹੀ ਸੜਕ ਆਉਂਦੀ ਹੈ ਜੀ, ਆਪਣੇ ਘਰੇ ਆ ਜਾਂਦੀ ਹੈ। ਇਹ ਹਾਈਵੇ ਤੋਂ ਹੀ ਆਪਾਂ ਜੇ ਸਿੱਧਾ ਆਉਣਾ ਹੋਵੇ ਤਾਂ ਮੈਨੂੰ ਵੀ 1 ਕਿਲੋਮੀਟਰ ਤੇ ਹੀ ਆਪਣਾ ਘਰ ਹੈ।
ਠੀਕ ਹੈ, 1 ਕਿਲੋਮੀਟਰ ਤੇ ਘਰ ਹੈ।
ਹਾਂ, 1 ਤੋਂ 1.5 ਕਿਲੋਮੀਟਰ ਦੇ ਵਿੱਚ ਘਰ ਹੈ ਜੀ।
ਠੀਕ ਹੈ ਜੀ। ਬਾਕੀ ਬਾਈ ਜਿਹੜੇ ਟਰੈਕਟਰ ਹੁਣ ਖੜੇ ਨੇ, ਕੋਈ ਬੰਦਾ ਕਿਰਾਏ ਤੇ ਲੈਣਾ ਚਾਹੁੰਦਾ ਹੈ, ਕਿਰਾਏ ਤੇ ਵੀ ਦੇ ਦਿੰਦੇ ਹੋ?
ਹਾਂਜੀ, ਕੋਈ ਗੱਲ ਨਹੀਂ ਜੀ, ਜਿਹੜਾ ਜਿੰਨੇ ਕੁ ਏਰੀਏ ਦੇ ਵਿੱਚ ਆਪਣੀ ਜਾਣ ਪਛਾਣ ਆਈ, ਮੰਨ ਕੇ ਚੱਲੋ ਆਪਣੇ ਨਾਲ ਕੋਈ ਬੰਦਾ ਜ਼ਿੰਮੇਵਾਰੀ ਪਵਾ ਕੇ, ਠੀਕ ਹੈ ਕਿ ਨਾ, ਟਰੈਕਟਰ ਕਿਰਾਏ ਤੇ ਲਿਜਾ ਸਕਦੇ।
ਹਾਂਜੀ। ਹਾਂਜੀ, ਕਿਰਾਏ ਤੇ ਲਿਜਾ ਸਕਦਾ।
ਹਾਂਜੀ ਹਾਂ,
ਠੀਕ ਹੈ ਜੀ। ਕਾਪੀ ਕਾਗਜ਼ ਤੇ ਤਾਂ ਜੱਗੀ ਪੁੱਛਣ ਦੀ ਲੋੜ ਨਹੀਂ, ਉਹ ਤਾਂ ਇੱਕ ਨੰਬਰ ਮਿਲਣਗੇ।
ਕਾਪੀ ਕਾਗਜ਼ ਦਾ ਆਪਣੀ ਜ਼ਿੰਮੇਵਾਰੀ ਹੋਊਗੀ ਜੀ। ਜਿਹੜਾ ਬੰਦਾ ਟਰੈਕਟਰ ਆਪਾਂ ਤੋਂ ਖਰੀਦੂਗਾ, ਤਕਰੀਬਨ ਆਪਣੇ ਕੋਲੇ ਉੱਚਾ ਮਾਡਲ ਟਰੈਕਟਰ ਨੇ, ਇੱਕ ਦੋ ਟਰੈਕਟਰ ਨੀਵਾਂ ਮਾਡਲ ਹੋਣਗੇ, ਚਲੋ ਸਭ ਨੂੰ ਹੀ ਪਤਾ ਹੁੰਦਾ ਵੀ ਨੀਵਾਂ ਨਾਮ ਨਹੀਂ ਹੁੰਦਾ, ਠੀਕ ਹੈ ਨਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਜਿਹੜੇ ਜਾਣੀ ਕਿ ਹੋਣੇ ਚਾਹੀਦੇ ਆ ਨਾਮ, ਉਹਨਾਂ ਦੀ ਸਾਡੀ ਜ਼ਿੰਮੇਵਾਰੀ ਹੈ, ਉਹ ਨਾਮ ਹੋਣਗੇ।
ਹਾਂਜੀ। ਠੀਕ ਹੈ ਜੀ।
ਇੱਕ ਦੋ ਟਰੈਕਟਰ ਆਪਣੇ ਇਹਦੇ ਵਿੱਚ ਕੋਈ ਹਰਿਆਣਾ ਨੰਬਰ ਹੁੰਦੇ ਆ, ਕੋਈ ਬੰਦੇ ਇੱਛੁਕ ਹੁੰਦੇ ਆ ਹਰਿਆਣਾ ਨੰਬਰ ਵੀ ਆਪਾਂ ਆਪਦਾ ਲਿਆ ਕੇ ਲੋਕਲ ਨੰਬਰ ਲਵਾਈਏ, ਉੱਥੋਂ ਦੀ ਉਹਨੂੰ NOC ਮਿਲ ਜੂ, ਉਹ ਅਗਲਾ ਆਪਦੇ ਨਾਂ ਕਰਵਾ ਲੂ।
ਹਾਂਜੀ। ਠੀਕ ਹੈ ਜੀ। ਆਪਦੇ ਨਾਂ ਕਰਵਾ ਲਓ।
ਹਾਂਜੀ,
ਤੇ ਹੁਣ ਆਪਾਂ 5105 ਤੋਂ ਸਟਾਰਟ ਕਰਦੇ ਹਾਂ, ਇਹਦੇ ਬਾਰੇ ਦੱਸੀ ਕਰਾ।
ਇਹ ਬਾਈ ਜੀ 5105 ਟੌਪ ਮਾਡਲ ਟਰੈਕਟਰ ਆ ਗਿਆ ਜੀ, 2023 ਮਾਡਲ ਹੈ ਜੀ, ਬਿਲਕੁਲ ਨਵਾਂ ਟਰੈਕਟਰ ਹੈ ਜੀ, ਨਾਲ ਦੇ ਟਾਇਰ 80 85 ਪੈਸੇ ਨਾਲ ਦੇ ਨੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਬਿਲਕੁਲ ਨਵਾਂ ਟਰੈਕਟਰ ਹੈ ਜੀ, ਕਿਤੇ ਵੀ ਕੋਈ ਕਲਮ ਨਹੀਂ ਲੱਗੀ ਵੀ ਟਰੈਕਟਰ ਦੇ, ਕਨੋਪੀ ਲੱਗੀ ਵੀ ਹੈ ਜੀ, 4 ਵੀਲ ਚ ਆ ਗਿਆ ਜੀ।
ਠੀਕ ਹੈ ਜੀ। ਹਾਂਜੀ। 4 ਵੀਲ ਚ ਆ ਗਿਆ ਹੈ।
ਹਾਂਜੀ ਹਾਂ, 2023 ਮਾਡਲ ਹੈ ਜੀ, ਆਹ ਪਲੇਟ ਵੀ ਲੱਗੀ ਵੀ ਹੈ ਇਹਦੇ ਤੇ।
ਠੀਕ ਹੈ। ਠੀਕ ਹੈ, ਪਲੇਟ ਲੱਗੀ ਹੋਈ ਹੈ ਮਿੱਤਰੋ, ਚੈੱਕ ਕਰ ਸਕਦੇ ਹੋ ਤੁਸੀਂ।
ਹਾਂਜੀ ਹਾਂ, ਆਹ ਸੀ ਇਹ
ਤੇ ਸਾਰਾ ਸੀਲਡ ਪਿਆ ਟਰੈਕਟਰ ਬਿਲਕੁਲ, ਡਬਲ PTO ਚ ਹੈ, ਡਬਲ ਡਿਸਟ੍ਰੀਬਿਊਟਰ, ਪੂਰਾ ਕੋਕਾ ਪੀਸ ਟਰੈਕਟਰ ਹੈ।
ਜਮਾ ਨਵਾਂ ਟਰੈਕਟਰ ਹੈ ਜੀ, ਡਬਲ PTO ਚ ਆ ਗਿਆ ਜੀ, ਇਹ ਡਬਲ ਡਿਸਟ੍ਰੀਬਿਊਟਰ ਆ ਗਿਆ ਜੀ। ਹਾਂਜੀ ਹਾਂ, ਜਮਾ ਨਵਾਂ ਟਰੈਕਟਰ ਹੈ ਜੀ, ਫੁੱਲ ਚਮਕ ਦਮਕ ਹੈ ਜੀ, ਕਨੋਪੀ ਆ ਗਈ, ਬੰਪਰ ਆ ਗਿਆ, ਡਬਲ ਡਿਸਟ੍ਰੀਬਿਊਟਰ ਆ ਗਿਆ।
ਹਾਂਜੀ। ਠੀਕ ਹੈ ਜੀ।
ਰੇਟ ਇਹਦਾ ਹੈਗਾ ਜੀ ਸਿਰਫ 7 ਲੱਖ ਰੁਪਏ।
ਠੀਕ ਹੈ। 7 ਲੱਖ ਰੁਪਏ।
ਬਾਕੀ ਮੌਕੇ ਤੇ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ, ਆਪਾਂ ਵੱਧ ਤੋਂ ਵੱਧ ਮਾਨਤਾਨ।
ਮੌਕੇ ਤੇ ਡਿਸਕਾਊਂਟ ਕੀਤਾ ਜਾਊ ਬਈ। 7 ਲੱਖ ਡਿਮਾਂਡ ਸੀ ਉਹ ਟਰੈਕਟਰ ਦੀ। ਮੂਹਰੇ ਆ ਗਿਆ ਸਿਕੰਦਰਾ 60 ਦਾ ਸੋਨਾਲੀਕਾ 4 ਸਪੀਡ ਹਨਾ?
ਇਹ ਨਹੀਂ, 3 ਸਪੀਡ ਜੀ।
ਅੱਛਾ ਜੀ।
ਇਹ ਟੌਪ ਵਾਲਾ ਮਾਡਲ ਹੈ ਜੀ।
ਠੀਕ ਹੈ ਜੀ।
ਜੇ ਅੱਜ ਵੀ ਲੈਣ ਜਾਓਗੇ ਤੁਸੀਂ, ਇਹੀ ਟੌਪ ਮਾਡਲ ਮਿਲੂਗਾ।
ਠੀਕ ਹੈ ਜੀ।
ਇਹਦੇ 'ਚ ਸੈਟਲ ਗੇਅਰ ਆ ਗਿਆ ਜੀ, ਚੇਂਜਰ।
ਠੀਕ ਹੈ ਜੀ।
ਤਿੰਨ ਸਪੀਡਾਂ ਆ ਗਈਆਂ ਜੀ।
ਠੀਕ ਹੈ ਜੀ।
ਸਾਈਡ ਕਲੱਚ ਆ ਗਿਆ ਜੀ।
ਠੀਕ ਹੈ ਜੀ।
ਜਾਣੀ ਫੁੱਲ ਟੌਪ ਮਾਡਲ ਆ ਗਿਆ ਜੀ, ਕਨੋਪੀ ਲੱਗੀ ਵੀ ਹੈ।
ਕਨੋਪੀ ਲੱਗੀ ਹੋਈ ਹੈ।
ਹਾਂਜੀ ਹਾਂ।
ਤੇ ਇੰਜਨ ਗੇਅਰ ਦਾ ਪੂਰਾ ਧਾਕੜ।
ਇਹਦਾ ਜੀ ਹੁਣ 90 ਪੈਸੇ ਟਾਇਰ ਨਾਲ ਦੇ ਆ ਜੀ ਇਹਦੇ।
ਠੀਕ ਹੈ ਜੀ, 90 ਪੈਸੇ ਟਾਇਰ ਨਾਲ ਦੇ ਪਏ ਨੇ ਮਿੱਤਰੋ। ਵੇਟ ਬੂਟ ਲੱਗੇ ਹੋਏ ਨੇ।
2023 ਮਾਡਲ ਹੈ।
ਟਰੈਕਟਰ ਚੈੱਕ ਕਰ ਸਕਦੇ, 90 ਪੈਸੇ ਕਿਹਾ ਤੁਹਾਨੂੰ।
ਹਾਂ, ਸਾਰੇ ਮਾਰਕੀਟ ਸਾਰੇ ਮਾਰਕੇ ਵੀ 2023 ਦੇ ਆ।
ਰੁਪਈਆ ਨਿਕਲਣਗੇ। ਠੀਕ ਹੈ ਜੀ। ਆਹ ਓਕੇ ਓਕੇ ਵਾਲੀਆਂ ਚਿਟਾਂ ਦੇਖੋ, ਆਹ ਦੇਖੋ ਕਿਤੋਂ ਲਾਈਆਂ ਨਹੀਂ।
ਕੋਈ ਐਂ ਨਹੀਂ ਹੈਗਾ। ਹਾਂਜੀ ਹਾਂ, ਸਾਰਾ ਟਰੈਕਟਰ ਐਂ ਦਿਖਾ ਦਿਓ ਜੀ।
ਤੇ ਓਕੇ ਓਕੇ ਵਾਲੀਆਂ ਚਿਟਾਂ ਹਜੇ ਲੱਗੀਆਂ ਪਈਆਂ ਨੇ, ਆਹ ਚੈੱਕ ਕਰ ਸਕਦੇ।
ਇਹ ਫਸਟ ਪਾਰਟੀ ਦੇ ਨਾਂ ਹੈ ਜੀ।
ਹਾਂਜੀ।
ਤਕਰੀਬਨ ਆਪਣੇ ਕੋਲੇ ਫਸਟ ਪਾਰਟੀ ਦੇ ਹੀ ਟਰੈਕਟਰ ਨੇ ਜੀ।
ਠੀਕ ਹੈ ਜੀ।
2023 ਮਾਡਲ, ਫਸਟ ਪਾਰਟੀ ਦੇ ਨਾਂ, PB 30 ਸ੍ਰੀ ਮੁਕਤਸਰ ਸਾਹਿਬ ਦਾ ਨੰਬਰ।
ਹਾਂਜੀ, ਠੀਕ ਹੈ ਜੀ। ਤੇ ਇਹਦੀ ਡਿਮਾਂਡ ਕਿੰਨੀ ਆ ਗਈ?
ਇਹਦੀ ਡਿਮਾਂਡ ਹੈਗੀ ਜੀ ਸਿਰਫ 8 ਲੱਖ ਤੇ 35,000 ਰੁਪਏ।
8,35,000 ਡਿਮਾਂਡ ਹੈ ਮਿੱਤਰੋ।
ਹਾਂਜੀ।
ਬਾਕੀ ਮੌਕੇ ਤੇ ਜਿਵੇਂ ਬਾਈ ਜੱਗੀ ਨੇ ਦੱਸਿਆ ਹੈ, ਮੌਕੇ ਤੇ ਤੁਹਾਨੂੰ ਡਿਸਕਾਊਂਟ ਦਿੱਤਾ ਜਾਊਗਾ। ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ ਕਿਰਾਂ। ਇਹ ਆ ਗਿਆ 60 ਫਾਰਮ ਬਾਈ ਜੀ, ਇਹਦੇ ਬਾਰੇ ਦੱਸਿਓ ਜੀ।
ਇਹ ਜੀ PB 13 number ਹੈ ਜੀ।
ਠੀਕ ਹੈ ਜੀ।
ਨਗਦ ਕੈਸ਼ ਦਾ ਸਾਰਾ ਟਰੈਕਟਰ ਇਹਦੇ ਨਾਲ ਹੈ ਜੀ।
ਠੀਕ ਹੈ ਜੀ।
85 90 ਪੈਸੇ ਟਾਇਰ ਜੀ ਇਹਦੇ ਦੁਬਾਰੇ ਦੇ ਨੇਗੇ।
ਠੀਕ ਹੈ ਜੀ।
ਪਰ ਟਰੈਕਟਰ ਬਿਨਾਂ ਟਾਇਰਾਂ ਤੋਂ ਸਾਰਾ ਕੁਝ ਨਾਲ ਦਾ ਹੀ ਇਹਦੇ।
ਠੀਕ ਹੈ ਜੀ।
ਬਿਲਕੁਲ ਨਵਾਂ ਟਰੈਕਟਰ ਹੈ ਜੀ, ਜਿੰਨਾ ਸੋਚ ਕੇ ਆਊਗਾ ਬੰਦਾ ਉਦੋਂ ਵੱਧ ਕੇ ਨਿਕਲੂਗਾ।
ਠੀਕ ਹੈ ਜੀ।
2012 ਮਾਡਲ ਹੈ ਜੀ ਇਹ।
ਹਾਂਜੀ।
4 ਲੱਖ ਤੇ 45,000 ਮੁੱਲ ਹੈ ਜੀ ਇਹਦਾ।
ਠੀਕ ਹੈ ਜੀ। 4,45,000 ਮੁੱਲ ਹੈ ਬਾਈ, ਬਾਕੀ ਮੌਕੇ ਤੇ ਡਿਸਕਾਊਂਟ ਦਿੱਤਾ ਜਾਊ। ਟਰੈਕਟਰ
ਸਾਰਾ ਕੁਝ ਨਾਲ ਦਾ, ਸਲੈਂਸਰ ਸਲੂੰਸਰ, ਸੀਟਾਂ ਸੂਟਾਂ ਚੈੱਕ ਕਰਾ ਦਿਓ ਜੀ, ਸਾਰੀਆਂ ਨਾਲ ਦਾ ਸਭ ਕੁਝ।
ਠੀਕ ਹੈ, ਸਾਰੀਆਂ ਨਾਲ, ਸਭ ਕੁਝ ਨਾਲ ਦਾ ਹੈ। ਆ ਓਕੇ ਓਕੇ ਵਾਲੀਆਂ ਚਿਟਾਂ ਲੱਗੀਆਂ ਪਈਆਂ ਨੇ ਹਜੇ।
ਹਾਂਜੀ ਹਾਂ।
ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ ਆਪਾਂ।
ਆਹ ਦੇਖੋ, ਇੱਥੋਂ ਵੀ ਦਿਖਾ ਦਿਓ।
ਹਾਂਜੀ, ਆਹ ਦੇਖੋ, ਵਿੱਚੋਂ ਵੀ ਦੇਖ ਸਕਦੇ ਹੋ ਜੀ, ਪੂਰਾ ਕਾਇਮ ਟਰੈਕਟਰ ਪਿਆ। ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ ਕਰਾਂ।
ਇਹ 450।
ਠੀਕ ਹੈ ਜੀ।
ਇਹ 2016 ਮਾਡਲ ਹੈ ਜੀ।
ਹਾਂਜੀ।
ਇਹਦੇ ਚਾਰੇ ਟਾਇਰ ਨਵੇਂ ਆ ਜੀ।
ਠੀਕ ਹੈ ਜੀ।
ਔਰ ਚਾਰੇ ਟਾਇਰਾਂ ਦਾ ਆਪਾਂ ਜਿਹੜਾ ਬੰਦਾ ਆਪਾਂ ਤੋਂ ਖਰੀਦੂ, ਉਹਦੇ ਨਾਂ ਦੇ ਬਿੱਲ ਕਟਾ ਦਿਆਂਗੇ।
ਬਿੱਲ ਵੀ ਕਟਾ ਕੇ ਦੇ ਦਿਓ।
ਹਾਂਜੀ, ਇਹ ਟੌਪ ਮਾਡਲ ਆ ਗਿਆ ਜੀ।
ਠੀਕ ਹੈ ਜੀ।
ਹਾਂਜੀ ਹਾਂ, ਪਾਵਰ ਸਟੀਅਰਿੰਗ ਚ ਆ ਗਿਆ ਜੀ ਇਹ।
ਪਾਵਰ ਸਟੀਅਰਿੰਗ ਚ ਹੈ।
ਹਾਂਜੀ ਹਾਂ।
ਇੰਜਨ ਗੇਅਰ ਦਾ ਤਾਂ ਓਕੇ ਹੈ ਜੀ।
ਇੰਜਨ ਗੇਅਰ ਓਕੇ ਹੈ ਜੀ, ਔਰ ਪੰਜਾਬ ਨੰਬਰ ਹੈ ਜੀ ਇਹ।
ਪੰਜਾਬ ਨੰਬਰ। ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਚੰਗਾ ਟਰੈਕਟਰ ਹੈ ਤੇ ਸੋਹਣਾ ਟਰੈਕਟਰ ਹੈ। ਆ ਚਿਟਾਂ ਚੁਟਾਂ ਜੀਆਂ ਹਜੇ ਲੱਗੀਆਂ ਹੀ ਪਈਆਂ ਨੇ ਹਨਾ ਬਾਈ ਜੱਗੀ?
2016 ਮਾਡਲ ਹੈ ਜੀ।
ਠੀਕ ਹੈ ਜੀ। ਤੇ ਰੇਟ ਬਾਈ ਜੀ?
ਰੇਟ ਇਹਦਾ ਸਿਰਫ ਹੈਗਾ ਜੀ 3 ਲੱਖ ਤੇ 10,000 ਰੁਪਈਆ।
ਠੀਕ ਹੈ, ਬਾਕੀ ਮੌਕੇ ਤੇ ਮਾਨਤਾਨ ਡਿਸਕਾਊਂਟ ਦਿੱਤਾ ਜਾਊ ਬਾਈ।
ਵੱਧ ਤੋਂ ਵੱਧ ਮਾਨਤਾਨ ਕਰਾਂਗੇ ਜੀ।
ਤੇ ਮੂਹਰੇ ਆ ਗਿਆ ਸੋਨਾਲੀਕਾ 60 ਦਾ ਤੇ ਟਾਰਕ ਪਲੱਸ।
ਇਹ ਆ ਗਿਆ ਜੀ ਸੋਨਾਲੀਕਾ 60। ਇਹ ਟੌਪ ਵਾਲਾ ਆ ਗਿਆ ਜੀ ਮਾਡਲ, ਬਿਲਕੁਲ ਟੌਪ ਮਾਡਲ ਹੈ ਜੀ ਤੇ ਸਾਰਾ ਕੁਝ ਹੈ।
ਠੀਕ ਹੈ। ਠੀਕ ਹੈ ਜੀ।
2023 ਮਾਡਲ ਹੈ ਜੀ।
ਹਾਂਜੀ।
ਫਸਟ ਪਾਰਟੀ ਦੇ 9, ਪੰਜਾਬ ਨੰਬਰ, MRF ਦੇ ਟਾਇਰ 90 ਪੈਸੇ ਨਾਲ ਦੇ।
ਠੀਕ ਹੈ ਜੀ।
ਸਾਈਡ ਕਲੱਚ ਆ ਗਿਆ ਜੀ, ਡਿਸਟ੍ਰੀਬਿਊਟਰ ਆ ਗਿਆ, ਚੇਂਜਰ ਗੇਅਰ ਆ ਗਿਆ।
ਹਾਂਜੀ।
ABC gear ਆ ਗਿਆ ਜੀ।
ਠੀਕ ਹੈ ਜੀ।
ਇਹਦਾ ਰੇਟ ਹੈਗਾ ਜੀ ਸਿਰਫ 7.25 ਲੱਖ ਰੁਪਈਆ ਜੀ।
7.25 ਲੱਖ।
ਹਾਂਜੀ ਹਾਂ।
ਬਾਕੀ ਮੌਕੇ ਤੇ ਡਿਸਕਾਊਂਟ ਦਿੱਤਾ ਜਾਊਗਾ। ਓਕੇ ਓਕੇ ਵਾਲੀਆਂ ਚਿੱਟਾਂ ਬਾਈ ਹਜੇ ਲੱਗੀਆਂ ਪਈਆਂ ਨੇ। ਟਰੈਕਟਰ ਚੈੱਕ ਕਰ ਸਕਦੇ ਹੋ, ਸੋਹਣਾ ਟਰੈਕਟਰ ਹੈ, ਚੰਗਾ ਜਾਣੀ ਕਿ। ਤੇ ਸਾਈਡ ਕਲੱਚ ਆ ਗਿਆ ਤੇ ਮੂਹਰੇ ਆ ਗਿਆ 5310 ਜੌਂਡੀਅਰ।
ਸਾਈਡ ਕਲੱਚ ਹੈ ਜੀ ਇਹ। ਇਹ ਆ ਗਿਆ ਜੀ 2019 ਮਾਡਲ ਹੈ।
ਹਾਂਜੀ।
ਫਸਟ ਪਾਰਟੀ ਦੇ ਨਾਂ ਹੈ ਜੀ, ਨਾਲ ਦੇ ਟਾਇਰ ਨੇ, ਮੂਹਰਲੇ ਟਾਇਰ ਆਪਾਂ ਨਵੇਂ ਆਪ ਪਵਾਏ ਆ।
ਠੀਕ ਹੈ ਜੀ।
ਇਹਦੇ ਮੂਹਰਲੇ ਟਾਇਰਾਂ ਦੇ ਆਪਾਂ ਬਿੱਲ ਦੇ ਦਿਆਂਗੇ।
ਠੀਕ ਹੈ ਜੀ।
ਇਹ ਰਿਵਰਸ PTO ਚ ਆ ਗਿਆ ਜੀ।
ਠੀਕ ਹੈ ਜੀ। ਤੇ ਇੰਜਨ ਗੇਅਰ ਦਾ ਕਿੱਦਾਂ ਹੈ?
ਜਮਾ ਮਰਜ਼ੀ ਵਾਲਾ ਬਾਹ ਕੇ ਤਸੱਲੀ ਕਰਕੇ ਲੈ ਕੇ ਜਾਵੇ ਜਿਹੜਾ ਮਰਜ਼ੀ।
ਠੀਕ ਹੈ ਜੀ, ਇੰਜਨ ਗੇਅਰ ਦਾ ਓਕੇ ਆ ਬਾਈ, ਟਰੈਕਟਰ ਚੈੱਕ ਕਰ ਸਕਦੇ ਹੋ।
ਹਾਂਜੀ, 2019 ਮਾਡਲ ਹੈ ਜੀ, 6,85,000 ਮੁੱਲ ਹੈ।
ਹਾਂਜੀ, 6,85,000 ਮੁੱਲ ਹੈ, ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊ। ਜੇ ਜੱਗੀ ਬਾਈ ਆਹ ਆਪਾਂ ਗੱਲ ਕਰੀਏ, ਜਿਹੜੇ ਟਰੈਕਟਰ ਦੇ ਛਤਰੀ ਨਹੀਂ ਹੈਗੀ, ਉਹ ਰੇਂਜ ਹੋਊ?
ਉਹ ਕਿਸ ਦੀਆਂ ਹੈਗੀਆਂ, ਜਿਹੜੀਆਂ ਹੋਣਗੀਆਂ ਆਪਾਂ ਨਾਲ ਦੇ ਦਿਆਂਗੇ।
ਜਿਹੜੇ ਦੇ ਹੋਊਗੀ ਨਾਲ ਮਿਲ ਜੂਗੀ।
ਹਾਂਜੀ ਹਾਂ, ਮਿਲ ਜੂਗੀ।
ਠੀਕ ਹੈ। ਮੂਹਰੇ ਆ ਗਿਆ ਬਾਈ ਨੋਵੋ ਅਰਜਨ 655 DI।
ਸਿਰਫ DI।
ਦੱਸਿਓ ਜੀ ਇਹਦੇ ਬਾਰੇ।
ਆਹ ਦੇਖੋ, ਟਰੈਕਟਰ ਵਿੱਚੋਂ ਵੀ ਜਮਾ ਨਵਾਂ ਹੈਗਾ ਜੀ।
ਠੀਕ ਹੈ ਜੀ, ਵਿੱਚੋਂ ਵੀ।
ਇਹ ਜੀ ਫੁੱਲ ਟੌਪ ਮਾਡਲ ਆ ਗਿਆ ਔਰ ਇਹਦੇ ਵਿੱਚ ਵੱਡੀ ਫੈਸਿਲਿਟੀ ਇਹ ਹੈ, ਮੈਕੋ ਪੰਪ ਹੈ ਜੀ ਇਹ, CRD ਨਹੀਂ ਹੈਗਾ।
ਹਾਂਜੀ, ਮੈਕੋ ਪੰਪ ਹੈ। ਠੀਕ ਹੈ ਜੀ, ਮੈਕੋ ਪੰਪ ਆ ਗਿਆ।
ਸਾਰਾ ਸਮਾਨ ਜੋ ਕੰਪਨੀ ਦਿੰਦੀ ਹੈ ਨਾਲ ਹੈ ਜੀ।
ਠੀਕ ਹੈ ਜੀ,
ਪੰਜਾਬ ਨੰਬਰ, ਪਹਿਲੇ 9, ਸਾਰਾ ਕੁਝ ਨਾਲ, 2022 ਮਾਡਲ, ਨਾਲ ਦੇ ਟਾਇਰ 90 ਪੈਸੇ।
ਪਹਿਲੇ ਨੂੰ। ਠੀਕ ਹੈ ਜੀ, ਠੀਕ। ਨਾਲ ਦੇ ਟਾਇਰ 90 ਪੈਸੇ ਨੇ, ਵੇਟ ਬੂਟ ਮੂਹਰੇ ਹੈਵੀ ਲੱਗੇ ਹੋਏ ਨੇ।
ਹਾਂਜੀ ਹਾਂ, ਇਹ ਸਭ ਕੁਝ ਕੰਪਨੀ ਦਾ ਜੀ। ਇਹ ਲਗਭਗ 1000 ਕੁ ਘੰਟਾ ਚੱਲਿਆ ਹੋਊ, 1000 1100।
ਠੀਕ ਹੈ ਜੀ, ਠੀਕ ਹੈ ਜੀ। ਕਨੋਪੀ ਵਗੈਰਾ ਲੱਗੀ ਹੋਈ ਆ ਮਿੱਤਰੋ, ਸੈਟਲ ਗੇਅਰ ਚ ਆ ਗਿਆ ਇਹ ਵੀ, ਹਨਾ ਜੱਗੀ?
ਹਾਂਜੀ ਹਾਂਜੀ ਹਾਂ, ਸੈਟਲ ਜੀ, ਟੌਪ ਵਾਲਾ ਮਾਡਲ ਹੈ ਜੀ 2022।
ਸੈਟਲ ਗੇਅਰ ਚ ਹੈ ਨਾ? ਠੀਕ ਹੈ। ਇਹ ਮਾਡਲ ਤੇ ਰੇਟ? ਰੇਟ?
ਲਾਸਟ ਟਰੈਕਟਰ ਆ ਗਿਆ ਜੀ ਇਹ 2022 ਚ, ਮੈਕੋ ਪੰਪ, ਪੰਜਾਬ ਨੰਬਰ, ਰੇਟ 10 ਲੱਖ ਤੇ 15,000।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਟਰੈਕਟਰ ਚੰਗਾ ਮਿੱਤਰੋ, ਟਰੈਕਟਰ ਦੇਖ ਸਕਦੇ ਹੋ। ਮੂਹਰੇ ਆ ਗਿਆ 75 ਹਾਰਸ ਪਾਵਰ ਟਰੈਕਟਰ ਸੋਨਾਲੀਕਾ।
ਹਾਂਜੀ ਹਾਂਜੀ, ਇਹ ਟਰੈਕਟਰ ਜਮਾ ਟੌਪ ਵਾਲਾ ਮਾਡਲ ਹੈ ਜੀ, ਕਨੋਪੀ ਕੰਪਨੀ ਦੀ ਨਾਲ ਦੀ ਆ, ਮੂਹਰੇ ਵੇਟ ਜਿੰਨੇ ਆਉਂਦੇ ਆ ਉਹ ਨਾਲ ਨੇ।
ਇਹਦੇ ਬਾਰੇ ਦੱਸੀ ਬਾਈ। ਠੀਕ ਹੈ ਜੀ, ਹਾਂਜੀ,
2021 ਮਾਡਲ ਹੈ, PV 19 Barnala number ਹੈ।
ਠੀਕ ਹੈ ਜੀ। ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਪੂਰਾ ਘੈਂਟ ਟਰੈਕਟਰ ਹੈ।
ਇਹ ਬੰਦੇ ਦਾ ਆਪਣੇ ਕੋਲੇ ਵੇਚਣਾ ਖੜਾਇਆ ਬਾਈ, ਬੰਦੇ ਨੂੰ ਮੌਕੇ ਤੇ ਸੱਦ ਕੇ ਆਪਾਂ ਸੌਦਾ ਕਰਾ ਦਿਆਂਗੇ, ਸੌਦਾ ਕਰਾ ਦਿਆਂਗੇ।
ਮੌਕੇ ਤੇ ਸੱਦ ਕੇ ਸੌਦਾ ਹੋ ਜੂ।
ਇਹਦਾ ਬੰਦਾ ਮੁੱਲ ਕਰਦਾ ਜੀ ਸਿਰਫ 9 ਲੱਖ ਰੁਪਈਆ।
ਠੀਕ ਹੈ ਜੀ। 9 ਲੱਖ ਰੁਪਈਆ ਇਹ ਤਾਂ ਹਾਂਜੀ, ਠੀਕ ਹੈ ਜੀ।
ਹਾਂਜੀ, ਚੇਂਜਰ ਗੇਅਰ ਆ ਗਿਆ ਜੀ, ਸਾਈਡ ਕਲੱਚ ਆ ਗਿਆ, 3 ਸਪੀਡ ਆ ਗਈ।
3 ਸਪੀਡ ਆ ਗਿਆ। ਤੇ ਬਾਕੀ ਮੌਕੇ ਤੇ ਬਾਈ।
ਇਹਦਾ ਮੁੱਲ ਹੈਗਾ ਜੀ ਤੁਹਾਨੂੰ ਦੱਸੀ ਜਾਂਦਾ 9 ਲੱਖ, 2021 ਮਾਡਲ, barnala ਨੰਬਰ।
ਹਾਂ, ਹਾਂਜੀ, ਠੀਕ ਹੈ ਜੀ। ਬਾਕੀ ਮੌਕੇ ਤੇ ਮਿੱਤਰੋ ਜੱਗੀ ਬਾਈ ਕਰਾ ਦੂਗਾ।
ਹੁਣ ਆ ਜਾਓ ਜੀ ਇਹਦੇ।
ਮੂਹਰੇ ਆ ਗਿਆ 5310 ਜੌਂਡੀਅਰ।
ਹਾਂਜੀ, ਇਹ ਆ ਗਿਆ ਜੀ 2022 ਮਾਡਲ ਹੈ ਜੀ, ਨਾਲ ਦੇ ਟਾਇਰ ਨੇ ਜੀ 85 ਪੈਸੇ ਦੇ, ਰਿਵਰਸ PTO ਚ ਆ ਗਿਆ ਜੀ।
ਦੱਸਿਓ ਜੀ ਇਹਦੇ ਬਾਰੇ। ਹਾਂਜੀ, ਠੀਕ ਹੈ ਜੀ,
ਉਹ ਜਿਹੜਾ ਲਿਫਾਫਾ ਨਾਲ ਦਾ ਜੀ, ਕਨੋਪੀ ਨਵੀਂ ਲੱਗੀ ਵੀ ਹੈ ਜੀ, ਨਾਲ ਦੇ ਟਾਇਰ ਆ ਗਏ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
2022 ਮਾਡਲ ਆ ਗਿਆ ਜੀ, ਇਹ ਬੰਦ ਹੋ ਚੁੱਕਿਆ, ਮੈਕੋ ਪੰਪ 'ਚ ਹੈ ਜੀ ਇਹ।
ਹਾਂਜੀ, ਮੈਕੋ ਪੰਪ 'ਚ।
ਹਾਂਜੀ ਹਾਂ,
ਠੀਕ ਹੈ ਜੀ, ਮੈਕੋ ਪੰਪ 'ਚ ਆ ਗਿਆ ਟਰੈਕਟਰ ਮਿੱਤਰੋ, ਚੈੱਕ ਕਰ ਸਕਦੇ ਹੋ ਤੁਸੀਂ, ਚੰਗਾ ਟਰੈਕਟਰ ਹੈ। ਤੇ ਰੇਟ ਜੀ?
ਹਾਂਜੀ, 8,22,000 ਰੁਪਈਆ ਡਿਮਾਂਡ ਹੈ ਜੀ।
8,22,000 ਡਿਮਾਂਡ ਹੈ, ਬਾਕੀ ਮੌਕੇ ਤੇ ਡਿਸਕਾਊਂਟ ਦਿੱਤਾ ਜਾਊਗਾ। ਮੂਹਰੇ ਪ੍ਰੀਤ ਆ ਗਿਆ ਬਾਈ ਤੇ 6049।
ਇਹ ਆ ਗਿਆ ਜੀ ਪ੍ਰੀਤ, ਇਹ ਆ ਗਿਆ ਜੀ 2021 ਮਾਡਲ ਹੈ ਜੀ, ਫਸਟ ਪਾਰਟੀ ਦੇ ਨਾਂ ਹੈ, ਨਾਲ ਦੇ ਟਾਇਰ 80 ਪੈਸੇ ਹੈ ਜੀ ਇਹਦੇ।
ਹਾਂਜੀ, ਠੀਕ ਹੈ ਜੀ,
2021 ਮਾਡਲ, ਸਾਈਡ ਗੇਅਰ ਆ ਗਿਆ ਜੀ।
Side gear.
Full top model ਹੈ ਜੀ।
ਠੀਕ ਹੈ, ਫੁੱਲ ਟੌਪ ਮਾਡਲ ਆ, ਸਾਈਡ ਗੇਅਰ 'ਚ ਆ ਗਿਆ ਬਾਈ।
ਇਹਦਾ ਰੇਟ ਸਿਰਫ 4,65,000 ਹੈ ਸਿਰਫ।
4,65,000। ਬਾਕੀ ਮੌਕੇ ਤੇ ਡਿਸਕਾਊਂਟ ਦਿੱਤਾ ਜਾਊ।
60 49 ਆ ਗਿਆ ਜੀ।
60 49। ਟਰੈਕਟਰ ਚੰਗਾ, ਟਰੈਕਟਰ ਤੁਸੀਂ ਦੇਖ ਸਕਦੇ ਹੋ, ਸਿੰਪਲ ਕੱਪੜੇ ਵਾਲੀ ਛਤਰੀ, ਮੂਹਰੇ ਆ ਗਿਆ 50 50 ਈ ਜੌਂਡੀਅਰ।
ਇਹ ਸੰਗਰੂਰ ਨੰਬਰ ਆ ਗਿਆ ਜੀ।
ਹਾਂਜੀ।
ਮਗਰਲੇ ਟਾਇਰ ਇਹਦੇ ਨਾਲ ਦੇ ਆ ਜੀ, ਮੂਹਰਲੇ ਦੁਬਾਰੇ ਪਏ ਵੇ ਆ।
ਠੀਕ ਹੈ ਜੀ। ਸਾਊਂਡ ਸਿਸਟਮ ਇਹ ਵੀ ਲੱਗਿਆ।
ਤੇ ਡੈਕ ਤੋਂ ਬਿਨਾਂ ਹੈਗਾ ਜੀ ਇਹ। ਉਹ ਬੰਦਿਆਂ ਨੂੰ ਮੋੜਨਾ ਹਜੇ ਡੈਕ ਲਾ ਕੇ ਆਪਾਂ।
ਡੈਕ ਤੋਂ ਬਿਨਾ? ਅੱਛਾ, ਡੈਕ ਮੋੜਨਾ ਹੈ।
ਹਾਂਜੀ ਹਾਂ।
ਠੀਕ ਹੈ ਜੀ।
2014 ਮਾਡਲ ਹੈ ਜੀ, ਸੰਗਰੂਰ ਨੰਬਰ ਹੈ।
ਹਾਂਜੀ।
ਇਹਦਾ ਰੇਟ ਹੈਗਾ ਸਿਰਫ 4,85,000 ਰੁਪਈਆ।
ਠੀਕ ਹੈ ਜੀ। ਬਾਕੀ ਮੌਕੇ ਤੇ ਡਿਸਕਾਊਂਟ ਦਿੱਤਾ ਜਾਊ। ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ।
ਆ ਗਿਆ ਜੀ 5310।
ਠੀਕ ਹੈ ਜੀ।
ਇਹ 2021 ਮਾਡਲ ਹੈ ਜੀ।
ਠੀਕ ਹੈ ਜੀ।
ਨਾਲ ਦੇ ਟਾਇਰ ਨੇ ਜੀ।
ਹਾਂਜੀ।
ਕਨੋਪੀ ਲੱਗੀ ਵੀ ਹੈ ਜੀ।
ਠੀਕ ਹੈ ਜੀ।
ਪੂਰਾ ਟਰੈਕਟਰ ਨਵਾਂ ਹੈ, ਫਸਟ ਪਾਰਟੀ ਦੇ ਨਾਂ ਹੈ।
ਠੀਕ ਹੈ ਜੀ।
ਇਹਦਾ ਰੇਟ ਸਿਰਫ 7,90,000 ਰੁਪਈਆ ਜੀ।
ਠੀਕ ਹੈ ਜੀ। ਬਾਕੀ ਮੌਕੇ ਤੇ ਡਿਸਕਾਊਂਟ ਕੀਤਾ ਜਾਊਗਾ ਜੀ।
ਹਾਂ, ਇੱਧਰ ਰਿਵਰਸ ਪੀਟੀਓ ਆ ਗਿਆ ਜੀ ਇਹ, ਮੈਕੋ ਪੰਪ ਹੈ।
ਜਿਹੜੇ ਕੰਪਨੀ ਦੇ ਵੇਟ ਬੂਟ ਲੱਗੇ ਹੁੰਦੇ ਆ, ਉਹ ਲੱਗੇ ਹੋਏ ਨੇ। ਰਿਵਰਸ PTO ਹੈ ਤੇ ਮੈਕੋ ਪੰਪ ਚ ਆ ਗਿਆ। ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ। ਆਜੋ ਬਾਈ ਜੱਗੀ ਨਾਲ ਕਰੀਏ ਗੱਲ ਤੇ ਆਜੋ।
ਮਗਰੋਂ ਦਿਖਾ, ਮਗਰੋਂ ਦਿਖਾ।
ਹਾਂ ਬਾਈ ਜੱਗੀ, ਇਸ ਤੋਂ ਇਲਾਵਾ ਹੋਰ ਵੀ ਹੁੰਦੇ ਆ?
ਇਸ ਤੋਂ ਬਿਨਾਂ ਜੀ ਆਪਣੇ ਕੋਲੇ ਤਿੰਨ ਟਰੈਕਟਰ ਹੋਰ ਨੇ।
ਠੀਕ ਹੈ ਜੀ।
ਇੱਕ ਤਾਂ ਜੀ ਸੁਪਰ ਟਰੈਕਟਰ ਹੈਗਾ 2019 ਮਾਡਲ ਔਰ ਨਾਲ ਦੇ ਟਾਇਰ ਨੇ ਉਹਦੇ।
ਠੀਕ ਹੈ ਜੀ। ਠੀਕ ਹੈ ਜੀ।
ਉਹ ਆਪਣੇ ਕੋਲੇ ਇੱਕ ਦੋ ਦਿਨਾਂ 'ਚ ਆ ਜਾਊਗਾ।
ਠੀਕ ਹੈ ਜੀ।
ਬਿਲਕੁਲ ਨਵਾਂ ਟਰੈਕਟਰ ਹੈ, ਜੈਕ ਵਾਲੀ ਲਿਫਟ ਆ ਉਹਦੇ, ਡਿਸਟ੍ਰੀਬਿਊਟਰ ਹੈ, 3 ਸਪੀਡ ਹੈ ਤੇ ਕਨੋਪੀ ਲੱਗੀ ਵੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਉਹ ਹੈਗਾ 2019 ਮਾਡਲ।
ਠੀਕ ਹੈ ਜੀ।
ਉਹਦਾ ਰੇਟ ਹੈਗਾ ਜੀ ਸਿਰਫ 6,45,000 ਰੁਪਈਆ, 6,45,000, ਟੌਪ ਮਾਡਲ।
ਠੀਕ ਹੈ ਜੀ। ਠੀਕ ਹੈ ਜੀ।
ਉਹ ਤੋਂ ਬਿਨਾਂ ਹੈਗਾ ਜੀ ਐਡੀਸ਼ਨਲ 2024 ਮਾਡਲ।
ਠੀਕ ਹੈ। ਠੀਕ ਹੈ ਜੀ।
ਉਹਦੇ ਨਾਲ ਦੇ ਟਾਇਰ 90 95 ਪੈਸੇ ਹੈ, 700 ਘੰਟਾ ਚੱਲਿਆ ਪਿਆ ਜੀ।
ਠੀਕ ਹੈ ਜੀ।
ਔਰ ਉਹ ਆ ਜਾਣਗੇ ਆਪਣੇ ਕੋਲੇ 2 ਕੁ ਦਿਨਾਂ 'ਚ। ਇੱਕ ਆਪਣੇ ਕੋਲੇ ਆ ਜਾਊਗਾ 5-7 ਦਿਨਾਂ ਤੱਕ 5620।
ਠੀਕ ਹੈ। ਠੀਕ ਹੈ ਜੀ।
ਬਿਲਕੁਲ ਨਵਾਂ ਟਰੈਕਟਰ 2022 ਦੇ 12ਵੇਂ ਮਹੀਨੇ ਦਾ ਨਿਕਲਿਆ ਹੋਇਆ 2023 ਚ, 4x4।
ਠੀਕ ਹੈ ਜੀ।
5620, 2022 ਦੇ 12ਵੇਂ ਮਹੀਨੇ ਦਾ, 4x4।
ਠੀਕ ਹੈ ਜੀ। ਠੀਕ ਹੈ ਜੀ।
ਉਹਦਾ ਮੌਕੇ ਤੇ ਰੇਟ ਦੱਸ ਦਿਆਂਗੇ ਆਪਾਂ।
ਠੀਕ ਹੈ ਜੀ।
ਟਰੈਕਟਰ ਬਿਲਕੁਲ ਨਵਾਂ ਹੈ।
ਠੀਕ ਹੈ ਜੀ।
ਜੀ ਆਇਆਂ ਨੂੰ।
ਠੀਕ ਹੈ ਜੀ। ਮੋਬਾਈਲ ਨੰਬਰ ਕਿੰਨਾ ਬਾਈ ਜੀ?
96580 05911। ਇੱਕ ਨੰਬਰ ਹੋਰ ਦੇ 90302, ਉਦੋਂ ਬਾਅਦ ਹੈਗਾ ਜੀ 27000 ਪੂਰਾ।
ਠੀਕ ਹੈ ਜੀ।
ਤੇ
ਬਹੁਤ ਬਹੁਤ ਧੰਨਵਾਦ ਬਾਈ ਜੱਗੀ ਜਾਣਕਾਰੀ ਦੇਣ ਲਈ।
ਬਹੁਤ ਜੀ ਆਇਆਂ ਨੂੰ ਜੀ ਤੁਹਾਡੇ।
ਤੇ ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।